ਦੀ ਕਾਮਯਾਬੀ ਮਿਲਿਆ ਡਰੱਗ ਫਰੰਟ ਦੇ ਉੱਤੇ 4 ਕਿਲੋ ਹਿਰੋਇਨ ਤੇ 6 ਅਸੀਂ ਜਿਹੜੇ ਡਰੱਗ ਕਾਟਲ ਦੇ ਸਮਗਲਰਸ ਨੇ ਉਹ ਅਰੈਸਟ ਕੀਤੇ ਹੈ ਜਿਨ੍ਹਾਂ ਦੇ ਵਿੱਚ ਇੱਕ ਵਿਮਨ ਸਮਗਲਰ ਵੀ ਹੈ ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ ਉਹ 3 ਕਿਲੋ ਦੀ ਹੋਈ ਉਹਦੇ ਵਿੱਚ ਵਿਸ਼ਾਲ ਸਿੰਘ ਹੈ ਇੱਕ ਬੰਦਾ ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ ਗੁਰੂ ਕੀ ਵਡਾਲੀ ਛਾਟੇ ਦਾ ਰਹਿਣ ਵਾਲਾ ਹੈ ਜਿਹੜਾ ਰਿਲੇਟਿਡ ਮੋਡਿਊਲ ਸੀਗਾ ਜਿਹੜਾ ਉਹਦੇ ਜਸਬੀਰ ਕੌਰ ਇੱਕ ਕਪਤੜਗੜ੍ਹ ਪੀਐਸ ਛਾਟਾ ਦੀ ਰਹਿਣ ਵਾਲੀ ਹੈ ਕਾਫੀ ਵੱਡੀ ਸਪਲਾਈਅਰ ਹੈ ਇਹੋਨੇ ਬੱਕਰੀਆਂ ਦਾ ਕੰਮ ਕੀਤਾ ਸੀ ਲਾਈਵ ਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮੱਗਲਰਸ ਨੇ ਉਹਨਾਂ ਨਾਲ ਟਾਈ-ਅਪ ਕਰਕੇ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ ਫਰੰਟ ਦੇ ਉੱਤੇ 4 ਕਿਲੋ ਹਿਰੋਇਨ ਤੇ 6 ਅਸੀਂ ਜਿਹੜੇ ਡਰੱਗ ਕਾਟਲ ਦੇ ਸਮਗਲਰਸ ਨੇ ਉਹ ਅਰੈਸਟ ਕੀਤੇ ਹੈ ਜਿਨ੍ਹਾਂ ਦੇ ਵਿੱਚ ਇੱਕ ਵਿਮਨ ਸਮਗਲਰ ਵੀ ਹੈ ਇਹ ਸਾਰੀ ਕਾਰਵਾਈ ਸਾਡੇ ਛਟਾ ਪੁਲਿਸ ਸਟੇਸ਼ਨ ਦੇ ਅੰਡਰ ਹੋਈ ਹੈ ਔਰ ਜਿਹਦਾ ਸਾਰੀ ਦਾ ਸੁਪਰਵੀਜ਼ਨ ਕਰ ਰਹੀ ਸੀ ਡੀਸੀਪੀ ਜਗਜੀਤ ਵਾਲੀਆ ਜੀ ਹਰਪਾਲ ਸਿੰਘ ਏਡੀਸੀਪੀ ਸ਼ਿਵਦਰਸ਼ਨ ਸਾਡੇ ਏਸੀਪੀ ਔਰ ਇੰਸਪੈਕਟਰ ਵਿਨੋਦ ਕੁਮਾਰ ਤੇ ਉਹਨਾਂ ਦੀ ਟੀਮ ਇਹਦੇ ਚ ਜਿਹੜੀ ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ ਉਹ 3 ਕਿਲੋ ਦੀ ਹੋਈ ਉਹਦੇ ਚ ਵਿਸ਼ਾਲ ਸਿੰਘ ਹੈ ਇੱਕ ਬੰਦਾ ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ ਗੁਰੂ ਕੀ ਵਡਾਲੀ ਛੱਟੇ ਦਾ ਰਹਿਣ ਵਾਲਾ ਹੈ ਇਸ ਤੋਂ ਬਾਅਦ ਦੋ ਹੋਰ ਅਕਿਊਜ਼ ਫੜੇ ਗਏ ਜਿਹਦਾ ਨਾਮ ਹੈ ਇੱਕ ਦਾ ਸੈਵਨ ਵੀਰ ਸਿੰਘ ਜਿਹੜਾ ਸੈਵਨ ਵੀਰ ਹੈ ਦੇ ਖਿਲਾਫ ਪਹਿਲਾਂ ਵੀ ਘਰਿੰਡੇ ਥਾਣੇ ਦੇ ਵਿੱਚ ਡਰੱਗ ਦਾ ਮੁਕੱਦਮਾ ਦਰਜ ਹੈ ਏ ਸਨ ਆਫ ਜਗੀਰ ਸਿੰਘ ਵਿਲੇਜ ਬੁਰਜ ਸਰਾਇ ਅਮਾਨਤ ਖਾਨ ਤਰਨਤਾਰਨ ਡਿਸਟ੍ਰਿਕਟ ਦਾ 25 ਸਾਲ ਦੀ ਉਮਰ ਹੈ ਡੈਕੋਰੇਸ਼ਨ ਤੇ ਡੀਜੇ ਦਾ ਕੰਮ ਨਾਲ ਨਾਲ ਕਰਦਾ ਹੈ 8ਵੀਂ ਪੜਿਆ ਇਸ ਤੋਂ ਲਾਹ ਆਵਾ ਇਹਦੇ ਨਾਲ ਦیدار ਸਿੰਘ ਏਲੀਅਸ ਕਾਲੀ 50 ਸਾਲ ਦਾ ਜਠਾਲ ਪੀਐਸ ਕਰਿੰਡਾ ਦਾ ਰਹਿਣ ਵਾਲਾ ਲੇਬਰ ਦਾ ਕੰਮ ਕਰਦਾ ਹੈ ਇਹ ਅਰੈਸਟ ਹੋਇਆ ਇਸ ਤੋਂ ਬਾਅਦ ਦੂਜੇ ਜਿਹੜਾ ਰਿਲੇਟਿਡ ਮੋਡਿਊਲ ਸੀਗਾ ਜਾਂ ਜਿਹੜਾ ਉਹਦੇ ਜਸਵੀਰ ਕੌਰ ਇੱਕ ਕਪਤਗਰਡ ਪੀਐਸ ਛਾਟਾ ਦੀ ਰਹਿਣ ਵਾਲੀ ਹੈ ਕਾਫੀ ਵੱਡੀ ਸਪਲਾਇਰ ਹੈ ਔਰ ਇਹਦਾ ਜਿਹੜਾ ਡਾਇਰੈਕਟ ਲਿੰਕ ਹੈ ਰਣਜੀਤ ਚੀਤੇ ਦੇ ਜਿਹੜਾ ਕਾਰਟਲ ਮੋਡਿਊਲ ਹੈ ਜੋ ਵੀ ਕਹਿ ਸਕਦੇ ਆਪਾਂ ਉਹਦੇ ਨਾਲ ਹੈ ਉਹਦੇ ਨਾਲ ਹਰਜੀਤ ਇਲੀਅਸ ਜੀਤਾ ਇਹ ਸ਼ੇਰਸ਼ਾ ਸੂਰੀ ਰੋਡ ਛਾਟਾ ਦਾ ਜੱਜ ਸਿੰਘ ਇਹ ਵੀ ਗੁਰੂ ਕੀ ਵਡਾਲੀ ਦਾ ਇਹ ਫੜੇ ਗਏ ਆ ਹਰਜੀਤ ਜਿਹੜਾ ਜੀਤਾ ਹੈ ਇਦੇ ਖਿਲਾਫ ਦੋ ਮੁਕਦਮੇ ਐਨਡੀਪੀਐਸ ਦੇ ਪਹਿਲਾ ਦਰਜਾ ਐ ਪੀਐਸ ਕੰਟੋਨਮੈਂਟ ਸੀਪੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੋਡਸ ਪ੍ਰੈਂਡੀ 7 ਵੀਰ ਦੀ ਬੜੀ ਇੰਪੋਰਟੈਂਟ ਸਾਹਮਣੇ ਆਈ ਹੈ ਉਹਨੇ ਬੱਕਰੀਆਂ ਦਾ ਕੰਮ ਕੀਤਾ ਸੀ ਲਾਈਫਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮੱਗਲਰਸ ਨੇ ਉਹਨਾਂ ਨਾਲ ਟਾਈਅਪ ਕਰਕੇ ਡਰੋਨ ਰਾਹੀਂ ਜਿਹੜੀ ਕਨਸਾਈਨਮੈਂਟ ਪੁਸ਼ ਕਰਾ ਕੇ ਉਸ ਤੋਂ ਬਾਅਦ ਉਹ ਕੀ ਕਰਦਾ ਸੀ ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਚੁਪ ਕਰਕੇ ਰੱਖਿਆ ਹੁੰਦਾ ਸੀ ਉਹਨੂੰ ਕਲੈਕਟ ਕਰਕੇ ਕਨਸਾਈਨਮੈਂਟ ਨੂੰ ਤੇ ਅਗਲੇ ਦਿਨ ਜਾ ਕੇ ਉਹਨੂੰ ਚੁੱਕ ਕੇ ਤੇ ਅੱਗੇ ਡਿਸਟ੍ਰੀਬਿਊਟ ਦਾ ਕੰਮ ਕਰਦਾ ਸੀ ਔਰ ਜੇ ਤੁਸੀਂ ਦੇਖੋ ਵੀ ਜਿਹੜਾ ਬੰਦਾ ਨੇ ਵੈਸੇ ਲਾਈਵਸਟਾਕ ਬੱਕਰੀਆਂ ਦਾ ਕੰਮ ਕਰ ਰਿਹਾ ਹੈ ਉਹਦੀ ਕੋਠੀ ਉਹ ਸਟੈਂਡਰਡ ਨਾਲ ਬਹੁਤ ਵਧੀਆ ਪਲੱਸ ਇਨੋਵਾ ਗੱਡੀ ਇੱਕ ਬਰੰਦ ਹੋਈ ਹੈ ਤੋਂ ਸੋ ਇਹ ਬੜੀ ਇੰਪੋਰਟੈਂਟ ਗੱਲ ਆ ਇਹਦਾ ਵੀ ਸਾਰਾ ਅਸੀਂ ਜਿਹੜਾ ਫਾਈਨੈਂਸ਼ੀਅਲ ट्रांजੈਕਸ਼ਨ ਔਰ ਜਿਹੜੀ ਫ੍ਰੀਜ਼ਿੰਗ ਆਫ ਪ੍ਰੋਪਰਟੀ ਉਹਦਾ ਵੀ ਕੰਮ ਦੇ ਤੇ ਕਾਰਵਾਈ ਕੀਤੀ ਜਾਊਗੀ ਜਿਹੜੀ ਜਸਵੀਰ ਕੌਰ ਹੈ ਇਹ ਰਣਜੀਤ ਚਿੱਤਿਆ ਤੁਹਾਨੂੰ ਪਤਾ ਹੀ ਬੜਾ ਮਸ਼ਹੂਰ ਬਿਗ ਫਿਸ਼ ਹੈਗੀ ਹੈ ਤੇ ਆਪਾਂ ਇਸ ਏਰੀਆ ਵਾਸਤੇ ਇਹਨੂੰ ਵੀ ਬਿਗ ਫਿਸ਼ ਕਹਿ ਸਕਦੇ ਹਾਂ ਕਿਉਂਕਿ ਮੇਨ ਸਪਲਾਇਰ ਸੀਗੀ ਔਰ ਇੱਕ ਪਤਗੜ ਏਰੀਏ ਦੇ ਵਿੱਚ ਕਾਫੀ ਵੱਡੀ ਦੀ ਸਪਲਾਈ ਸੀਗੀ ਜਿਹੜਾ ਇਹਨਾਂ ਦੋਨੋਂ ਜਿਹੜੇ ਕਾਰਟਲਸ ਨੇ ਇਹਨਾਂ ਚ ਕਾਮਨ ਹੈਗਾ ਪਾਕਿਸਤਾਨੀ ਸਮੱਗਲਰਸ ਦਾ ਕਨੈਕਸ਼ਨ ਔਰ ਬਹੁਤ ਸਾਰੇ ਜਿਹੜੇ ਜਸਵੀਰ ਕੌਰ ਦੇ ਔਰ ਸੈਵਨ ਵੀਰ ਦੇ ਇਹਨਾਂ ਦੇ ਕਨੈਕਸ਼ਨ ਜਿਹੜੇ ਆ ਇੰਡੀਆ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜਸਵੀਰ ਕੌਰ ਦੇ ਪਲੱਸ ਇੰਟਰਨੈਸ਼ਨਲ ਪਾਕਿਸਤਾਨ ਸਾਈਡ ਤੇ ਵੀ ਔਰ ਜਿਹੜਾ ਸੈਵਨ ਵੀਰ ਹੈ ਉਹ ਕਿਉਂਕਿ ਆਪ ਇੰਟਰਨੈਸ਼ਨਲ ਬਾਰਡਰ ਤੇ ਰਹਿੰਦਾ ਹੀ ਸੀ ਉਹਦੇ ਬਹੁਤ ਸਾਰੇ ਪਾਕਿਸਤਾਨੀ ਸ਼ਖਸਾਂ ਨਾਲ ਲਿੰਕ ਸਾਹਮਣੇ ਆਏ ਨੇ ਇਹਦੇ ਵਿੱਚ ਜਿਹੜੀ ਫਾਈਨੈਂਸ਼ੀਅਲ ਤੇ ਹਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਔਰ ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਸੰਭਵ ਨੇ ਕਿਉਂਕਿ ਚੇਨ ਕਾਫੀ ਲੰਬੀ ਹੈ ਜੇ ਕੰਮ ਚੱਲ ਰਿਹਾ ਔਰ ਬੇਸਿਕਲੀ ਜਿਹੜੇ ਫੋਰਨ ਹੈਂਡਲਰਸ ਜਿਹਨੂੰ ਕਹਿ ਸਕਦਾ ਚਾਹੇ ਉਹ ਪਾਕਿਸਤਾਨ ਚਾਹੇ ਚਾਹੇ ਉਹ ਹੋਰ ਬਾਹਰ ਬੈਠੇ ਨੇ ਪਲੱਸ ਜਿਹੜੇ ਸਾਡੇ ਇੰਡੀਅਨ 스ਮਗਲਰ ਨੇ ਜਸਵੀਰ ਕੌਰ ਦੀ ਮਦਦ ਕਰਦੇ ਸੀ ਇੰਟਰਨੈਸ਼ਨਲ ਬਾਰਡਰ ਦੇ ਕੋਲ ਉਹਨਾਂ ਦੀ ਵੀ ਗ੍ਰਿਫਤਾਰੀ ਸੰਭਵ ਹੈ ਜਸਵੀਰ ਕੌਰ ਨੂੰ ਵੀ ਮੇਰੇ ਤੋਂ ਕਮ ਕਰ ਰਹੇ ਸੀ ਜਸਵੀਰ ਕੌਰ ਨੂੰ ਕਾਫੀ ਟਾਈਮ ਹੋ ਗਿਆ ਜੀ ਔਰ ਜਿਹੜਾ 7 ਬੀਰ ਹੈ ਉਹ ਵੀ ਮਤਲਬ 4-5 5 ਸਾਲ ਹੋ ਗਏ ਉਹਨੂੰ ਜਸਵੀਰ ਕੋਲ ਦੀ ਜਿਹੜੀ ਮੇਨ ਐਕਟੀਵਿਟੀ ਆ ਸਾਲ ਤੋਂ ਕਾਫੀ ਸਰਗਰਮ ਸੀ ਜੀ ਕੰਮ ਵੈਸੇ ਪਹਿਲਾਂ ਵੀ ਕਰ ਰਹੀ ਕਿਉਂਕਿ ਚੀਤੇ ਦੇ ਜਿਹੜਾ ਗੈਂਗ ਹੈ ਉਹਨਾਂ ਨਾਲੇ ਕਨੈਕਟਡ ਐਸੋਸੀਏਟਡ ਐ ਦੂਰੋਂ ਤੇ ਉਹ ਫੈਮਿਲੀ ਵਾਈਜ਼ ਵੀ ਕਨੈਕਸ਼ਨ ਹੈਗਾ ਉਹਨੂੰ ਸਾਰੀ ਬੈਕਅਪ ਮਿਲ ਰਿਹਾ ਸੀ ਜੀਤੇ ਦੇ ਸੁੰਬਰ ਜੀ ਸਰੇ ਕਦੋਂ ਕਦੋਂ ਆਈ ਸੀ ਇਹ ਰਿਲੇਟਿਵ ਨੇ ਨਾ ਕੰਮ ਕਰਦਾ ਹੈ ਹਾਂ ਮਤਲਬ ਉਹੀ ਮੈਂ ਕਹਿ ਰਿਹਾ ਨਾ ਫੈਮਿਲੀ ਕਨੈਕਸ਼ਨ ਹੈਗੇ ਨੇ ਉਹ ਮਤਲਬ ਆਪਾਂ ਇਸ ਸਟੇਜ ਤੇ ਡਿਕਲੇਅਰ ਨਹੀਂ ਕਰ ਸਕਦੇ ਬਟ ਫੈਮ ਹਾਂ ਮਤਲਬ ਉਹਦੇ ਚ ਇਹ ਹੋਏਗੇ ਦੋ ਦੋ ਤਿੰਨ ਸਾਲ ਤੋਂ ਕਾਫੀ ਨੇੜਤਾ ਹੈ ਔਰ ਫੈਮਿਲੀ ਮੈਂਬਰਾਂ ਦੇ ਹੀ ਉੱਥੇ ਆਪਸ ਵਿੱਚ ਕਾਫੀ ਸਾਂਝ ਹੈਗੀ ਆ ਤੇ ਆਉਣ ਜਾਣ ਵੀ ਹੈ ਜਿਸ ਲੈਵਲ ਤੇ ਬੱਕਰੀਆਂ ਦਾ ਇਤਮਾਮ ਕਿਸ ਤਰ੍ਹਾਂ ਕੀਤਾ ਜਾਂਦਾ ਸਤੂਰ ਇਹ ਬੱਕਰੀਆਂ ਉਹਨਾਂ ਕੰਮ ਕਰ ਰਹੀ ਪਿੰਡ 'ਚ ਸਾਰੇ ਸੋਚਦੇ ਬੰਦਾ ਬੱਕਰੀਆਂ ਰੱਖਦਾ ਹੈ ਗਰੀਬ ਜਿਹਾ ਬੰਦਾ ਪਰ ਕੋਠੀ ਏਡੀ ਆਲਾ ਸ਼ਾਨ ਬਣ ਗਈ ਨੋਵਾ ਗੱਡੀ ਲੈ ਲਈ ਤੇ ਲਾਈਫ ਸਟਾਈਲ ਵੀ ਵਧੀਆ ਅੰਦਰ ਤੇ ਕੰਮ ਉਹੀ ਕਰਵਾਉਂਦੇ ਹਾਂਜੀ ਲੇਡੀ 60 ਸਾਲ ਦੀ ਹੈ ਜੀ ਹਰਜੀਤਜੀਤ 38 ਸਾਲ ਦਾ ਜੱਜ ਸਿੰਘ 19 ਸਾਲ ਦਾ ਜਿਹੜੇ ਇਸ ਜਸਵੀਰ ਨਾਲ ਰਿਲੇਟਡ ਨੇ ਵਿਸ਼ਾਲ 23 ਸਾਲ ਦਾ ਸੈਵਨਬੀਰ 25 ਸਾਲ ਦਾ ਦਦਾਰ ਸਿੰਘ ਏਲੀਅਸ ਕਾਲੀ 50 ਸਾਲ ਦਾ ਸਾਰੇ ਇਕੱਠੇ ਕਿਵੇਂ ਹੋਏ ਇਹ ਸਾਰੇ ਇਕੱਠੇ ਨਹੀਂ ਜੀ ਇਹ ਅਲੱਗ-ਅਲੱਗ ਪਰਚੇ ਦੋ ਦਰਜ ਹੋਏ ਆ ਇਹਨਾਂ ਚ ਕਾਮਨ ਕਨੈਕਸ਼ਨ ਮੈਂ ਪਹਿਲਾਂ ਜਿੱਦਾਂ ਬਰੀਫਿੰਗ ਚ ਕਿਹਾ ਕਿ ਪਾਕਿਸਤਾਨੀ ਸਮੱਗਲਰ ਨੇ ਉਹਨਾਂ ਨੇ ਹੀ ਮਤਲਬ ਕਾਮਨ ਸਪਲਾਈ ਚੇਨ ਤੁਸੀਂ ਕਹਿ ਸਕਦੇ ਹੋ ਇਸ ਕਾਮਨ ਇਨ ਬੋਥ ਜਦ ਤਵੇਂ ਸਾਰੇ ਸ੍ਰੀ ਏਰੀਆ ਦੇ ਰਹਿਣ ਵਾਲੇ ਦਾ ਆਪਸ਼ਨ ਕਿ ਸਾਰੇ ਤੁਹਾਡੀ ਨਜ਼ਰ ਦੇ ਵਿੱਚ ਪਹਿਲਾਂ ਤੋਂ ਹੀ ਹੋਣਗੇ ਕਿਉਂਕਿ ਸਾਰੇ ਪਾਕਿਸਤਾਨ ਤੋਂ ਮੰਗਵਾ ਰਹੇ ਇੱਕ ਨਵੇਂ ਸਿਰ ਤੋਂ ਫਿਰ ਸੂਚੀਆਂ ਬਣਾਈ ਗਈਆਂ ਨਵੇਂ ਸਿਰ ਤੋਂ ਫਿਰ ਜਿਹੜਾ ਜੁੱਧ ਨਸ਼ੇ ਦੇ ਉੱਤੇ ਤੁਸੀਂ ਚਲਾ ਰਹੇ ਹੋ ਇਸ ਦੇ ਵਿੱਚ ਨਵੇਂ ਸਿਰ ਤੋਂ ਫਿਰ ਇਹਨਾਂ ਦੇ ਨਜ਼ਰ ਰੱਖੀ ਜਾ ਰਹੀਆਂ ਜਾਂ ਜਿਹੜੇ ਕੋਈ ਬੇਲ ਆਊਟ ਵੀ ਹੋ ਗਏ ਦੇਖੋ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ ਪਰ ਲਿਸਟ ਦੀ ਜਿਹੜੀ ਹੈ ਰਿਵਿਊ ਉਹ ਡੈਫੀਨਿਟਲੀ ਸਾਰੇ ਪੰਜਾਬ ਚ ਸਾਡੇ ਮਨਜੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਚੱਲ ਹੀ ਰਿਹਾ ਹੈ ਕਿਉਂਕਿ ਜਿਆਦਾਤਰ ਬਾਹਰਲੇ ਡਿਸਟ੍ਰਿਕਟ ਦੇ ਨੇ ਤਰਨਤਾਰਨ ਜਾਂ ਹੋਰ ਉਹ ਨੇਚਰਲੀ ਉਹ ਡਿਸਟ੍ਰਿਕਟ ਵੀ ਆਪਣੀ ਲਿਸਟ ਜਿਹੜੀ ਹੈ ਬਾਰਡਰ ਦੇ ਉੱਤੇ ਜਿਹੜੇ ਕੋਰੀਅਰਸ ਐਂਡ ਸਮਗਲਰਸ ਜੋ ਰਿਵਿਊ ਕਰਦੇ ਰਹਿੰਦੇ ਉਹ ਤਾਂ ਕਰੋ ਬਜੇ ਸਰਕਾਰਾਂ ਮੈਨਾਂ ਹਾਂ ਜੀ ਇੱਥੇ ਸਮਾਨ ਨੂੰ ਡਿਲੀਵਰ ਕਰਨਾ ਚਾਹੀਦਾ ਉਹ ਸਾਰੇ ਕਰ ਰਹੇ ਆ ਜੀ ਆ ਬੰਦੇ ਨਾਲ ਦੇ ਫੜੀ ਜਾ ਰਹੇ ਜੱਜ ਵੀ ਫੜਿਆ ਗਿਆ ਗੇਵ ਫਾਰਵਰਡ ਲਿੰਕੇजेस ਦੇ ਵਿੱਚ ਹੀ ਫੜਿਆ ਗਿਆ ਬੰਦਾ ਜੀ ਦਾ ਸਰ ਗਰਮ ਹੈ ਨਾ ਜੇ ਕਿਤਾ ਗਰੁਪਾ ਜੇ ਮਤਲਬ ਮਾ ਦੇਖੋ ਜਦੋਂ ਪੁਰਾਣੇ ਕਨੈਕਸ਼ਨ ਬਣ ਜਾਂਦੇ ਤੁਹਾਨੂੰ ਪਤਾ ਹੀ ਹੈ ਕੋਈ ਨਾ ਕੋਈ ਕੋਈ ਨਾ ਕੋਈ ਅ ਅੱਜਕੱਲ ਜਿਹੜੇ ਆਪਣੇ ਇੰਟਰਨੈਸ਼ਨਲ ਬਾਰਡਰ ਤੇ ਲੋਕ ਰਹਿ ਰਹੇ ਆ ਸਮਗਲਰਸ ਦੇ ਆਮ ਜਿਹੜੇ ਵੀ ਕੇਸ ਆਪਾਂ ਫੜਦੇ ਆ ਜਿਹੜੀ ਵੀ ਆਪਾਂ ਰਿਕਵਰੀ ਕਰਦੇ ਆ ਉਹਦੇ ਚ ਬਾਕੀ ਚੀਜ਼ਾਂ ਤੋਂ ਇਲਾਵਾ ਸਭ ਤੋਂ ਮੇਨ ਗੱਲ ਇਹ ਹੀ ਆਉਂਦੀ ਹੈ ਕਿ ਪਾਕਿਸਤਾਨ ਨਾਲ ਸੰਪਰਕ ਸੀ ਔਰ ਜਦੋਂ ਤੁਸੀਂ ਸਰ ਚੱਕਰ ਕੀਤਾ ਕਿ ਬਕਰੀ ਦਾ ਕੰਮ ਕਰਦੇ ਸੀ ਅਲਸ਼ਾਨ ਕੋਠੀ ਬਣਾਈਏ ਪ੍ਰਾਪਰਟੀ ਵੀ ਨਾਲ ਅਟੈਚ ਕੀਤੀ ਬਿਲਕੁਲ ਬਿਲਕੁਲ ਭਾਈ ਸਾਹਿਬ ਉਹਤੇ ਅੱਜ ਹੀ ਇਹਨਾਂ ਨੂੰ ਕਹਿਤਾ ਕਿ ਰੈਵਨਿਊ ਤੋਂ ਅਸੀਂ ਲੈ ਕੇ ਉਹ ਕੋਠੀ ਦਾ ਸਾਰੀ ਫਰਦ ਵਗੈਰਾ ਅਸੀਂ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਜਲਦੀ ਭੇਜਾਂ ਠੀਕ ਸਰ ਇਹ ਦਿਮਾਗੀ ਕੋਈ ਮੈਂ ਨਹੀਂ ਦੱਸਾਂ ਜੀ ਉਹਨਾ ਆਪਣੀ ਕੰਮ ਹੈ ਪਤਾ ਤੁਹਾਨੂੰ ਕੁਆਂਟੀਟੀ ਦੱਸਤੀ ਜੀ ਥੈਂਕ ਯੂ ਲੋਗ ਅਗਰੇ ਸਰ ਜਿਹਨਾਂ ਨੂੰ ਮਿਲਿਆ ਜਿਹਨਾਂ ਦੀ ਜ਼ਿੰਮੇਵਾਰੀ ਸਰ ਦੱਸਿਆ ਭਾਜੀ ਦੇ ਕੋਈ ਨਾ ਹੋਏਗੀ ਉਹਨੇ ਪਿੰਡ ਪੁੰਡ ਦੇ ਵੀ ਨੇੜੇ ਆ ਅੱਗੇ ਪਿੱਛੇ ਜਿਵੇਂ ਆ ਆਪਣੇ ਇਹਦੇ ਚ ਵਿਸ਼ਾਲ ਪਹਿਲਾਂ ਫੜਿਆ ਗਿਆ 7 ਵੀਰ ਫਿਰ ਦਦਾਰ ਕਾਲੀ ਇਹ ਸਾਰੇ ਲਿੰਕੇਜਸ ਵਾਲੇ ਬੰਦੇ ਹੀ ਆ ਜੀ ਦੂਜੇ ਚ ਜੱਜ ਸਿੰਘ ਫੜਿਆ ਗਿਆ ਜਿਹੜਾ ਗੁਰੂ ਕੀ ਵਡਾਲੀ ਦਾ ਉਹ ਵੀ ਅੱਗੇ ਇਹਨਾਂ ਤੋਂ ਹੀ ਲੈਂਦਾ ਸੀਗਾ ਸਮਾਨ ਜੀ ਸਰ